ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਸਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਹਾਂ ਲਓ ਜੀ, ਅੱਜ ਭਾਈ ਮੈਂ ਕਿਤੇ ਬਾਹਰ ਸੀਗਾ, ਸਵੇਰ ਦਾ ਗਿਆ ਹੋਇਆ ਹਨਾ, ਕੋਈ ਕੰਮ ਪੈ ਗਿਆ ਤਾਂ ਜ਼ਰੂਰੀ। ਤੇ ਕੰਮਕਾਰ ਤੁਹਾਨੂੰ ਪਤਾ ਕੋਈ ਵੀ ਕੰਮਕਾਰ ਆ ਭਾਈ ਜ਼ਰੂਰੀ ਉਹ ਹੁੰਦਾ ਹਨਾ। ਜਿਹੜੇ ਬੰਦੇ 'ਤੇ ਜ਼ਿੰਮੇਵਾਰੀਆਂ ਹੁੰਦੀਆਂ ਘਰ ਦੀਆਂ, ਉਹਨੂੰ ਸਾਰਾ ਕੁਝ ਦੇਖਣਾ ਪੈਂਦਾ। ਜਾਣਾ ਆਉਣਾ ਕਿੱਥੇ ਹਨਾ, ਕਿਹਦੇ ਜਾਣਾ ਆਉਣਾ ਭਾਈ, ਕਿੱਥੇ ਕਿਆ ਕੰਮ ਹੈ ਹਨਾ, ਸਾਰਾ ਕੁਝ ਦੇਖਣਾ ਪੈਂਦਾ ਜੀ। ਤਾਂ ਅੱਜ ਸਵੇਰੇ ਸਗੋਂ ਦੁੱਧ ਵੀ ਮੇਥੋਂ ਘੱਟ ਪਾ ਹੋਇਆ, ਅੱਧਾ ਪਾਇਆ ਤਾਂ। ਬਾਕੀ ਚਲੋ ਇਹ ਤਾਂ ਚੱਲੀ ਹੋ ਜਾਂਦਾ ਜਿਹੜਾ ਟਾਈਮ ਹਨਾ ਲੰਘਦਾ। ਬਾਨਾਂ ਵੀ ਉਹ ਛੱਡ ਹੁੰਦੀਆਂ ਜਿਨ੍ਹਾਂ ਨੂੰ ਪਤਾ, ਜਿਹੜੇ ਸਮਝ ਸਕਦੇ ਆ ਵੀ ਭਾਈ ਚਲੋ ਬੰਦੇ ਦੀ ਮਜਬੂਰੀ ਹੋ ਜਾਂਦੀ। ਕਈ ਕਈ ਬਾਨਾਂ ਨਹੀਂ ਸਮਝਦੀਆਂ, ਚਲੋ ਚਾਹੇ ਕੋਈ ਵੀਡੀਓ ਦੇਖਦਾ ਹੀ ਹੋਵੇ, ਪਰ ਕਈਆਂ ਨੂੰ ਕਿਸੇ ਦੀ ਮਜਬੂਰੀ ਦਾ ਨਹੀਂ ਪਤਾ ਹੁੰਦਾ। ਜਦੋਂ ਕਿਸੇ ਨੇ ਮਤਲਬ ਆਪ ਨੂੰ ਕੰਮ ਹੁੰਦਾ, ਫਿਰ ਤਾਂ ਭਾਈ ਚਾਹੇ 10 ਦਿਨ ਵੀ ਲੰਘ ਜਾਣ ਹਨਾ, ਫਿਰ ਤਾਂ ਕੋਈ ਗੱਲ ਨਹੀਂ ਜੀ, ਫਿਰ ਤਾਂ ਕਹਿ ਲਓ ਵੀ ਕੋਈ ਚੱਕਰ ਨਹੀਂ ਹੈ, ਚੱਲ ਕਿਆ ਉੱਥੇ ਫਰਕ ਪੈਂਦਾ, ਫੋਨ ਚਾਹੇ ਕਰੀਏ ਚਾਹੇ ਨਾ ਕਰੀਏ ਹਨਾ, ਆਪੇ ਅਗਲਾ ਗੇੜਾ ਮਾਰ ਕੇ ਮੁੜ ਜੂਗਾ। ਪਰ ਜੇ ਸਾਨੂੰ ਕੋਈ ਇੱਕ ਦਿਨ ਦਾ ਵੀ ਕੰਮ ਪੈ ਗਿਆ, ਉਹਨਾਂ ਨੇ ਫੋਨ ਕਰ ਕਰਕੇ ਦੁਖੀ ਕਰ ਲੈਣੇ, ਭਾਈ ਆਏ ਨਹੀਂ ਜੀ, ਭਾਜੀ ਅੱਜ ਹੁਣ ਅਸੀਂ ਕਿੱਦਾਂ ਸਾਰੀਏ ਜੀ ਹਨਾ। ਤੇ ਇਹ ਮਜਬੂਰੀ ਵੀ ਭਾਈ ਕੋਈ ਉਹ ਸਮਝ ਸਕਦਾ। ਤੇ ਇਹ ਗੱਲ ਮੇਰੇ ਕਹਿਣ ਦਾ ਮਤਲਬ ਆਹ ਹੈ ਵੀ ਬਹੁਤ ਕਿਸੇ ਨੂੰ ਕਹਿਣਾ ਬਹੁਤ ਸੌਖਾ, ਤੇ ਜਦ ਬੰਦਾ ਆਪ ਕਿਤੇ ਕੰਮ ਪੈਂਦਾ, ਆਪ ਦਾ ਬੰਦਾ ਮਿੰਟ ਮਾ ਭੱਜਦਾ ਹਨਾ। ਜੇ ਸਾਨੂੰ ਕੰਮ ਪੈ ਗਿਆ, ਫਿਰ ਅਗਲਾ ਕਹਿ ਦਿੰਦਾ ਯਾਰ ਤੂੰ ਦੁੱਧ ਨਹੀਂ ਦੇਣ ਆਇਆ, ਤੇ ਅਸੀਂ ਤਾਂ ਬਹੁਤ ਔਖਾ ਸਾਰਿਆ ਭਾਈ, ਸਾਡੇ ਨਿਆਣੇ ਬਾਹਰ ਦਾ ਪੀਂਦੇ ਨਹੀਂ। ਤੇ ਮਜਬੂਰੀ ਭਾਈ ਸਭ ਦੀ ਹੁੰਦੀ ਹੈ ਨਾ, ਸਾਨੂੰ ਵੀ ਕਿਤੇ ਜਾਣਾ ਪੈ ਸਕਦਾ, ਕੰਮ ਪੈ ਸਕਦਾ ਜ਼ਰੂਰੀ। ਚਲੋ ਇਹ ਤਾਂ ਖੈਰ ਗੱਲਾਂ ਜਿਹੜੀਆਂ ਇਹ ਤਾਂ ਰੋਜ਼ ਦਾ ਹੁਣ ਮਸਲਾ ਹਨਾ ਕਿ ਕਿੰਨਾ ਕੁ ਸਮਝਾਈ ਜਾਈਏ ਲੋਕਾਂ ਨੂੰ। ਤੇ ਚਲੋ ਕੋਈ ਗੱਲ ਨਹੀਂ। ਬਾਕੀ ਭਾਈ ਹੁਣੇ ਪਹੁੰਚਿਆ ਤਾਂ ਘਰਾਂ, ਮੂੰਹ ਹੱਥ ਧੋ ਕੇ ਆਪਣਾ ਫਰੈਸ਼ ਜੇ ਹੋਏ ਆ, ਤੇ ਹੁਣ ਭੁੱਖ ਲੱਗੀ ਹੋਈ ਹੈ ਜੀ ਬਹੁਤ। ਹੁਣ ਦੇਖਦੇ ਆ ਰਸੋਈ 'ਚ ਜਾ ਕੇ ਵੀ ਕੀ ਬਣਿਆ ਅੱਜ ਖਾਣ ਵਿੱਚ ਹਨਾ, ਘਰਦਿਆਂ ਨੇ ਕਿਆ ਬਣਾਇਆ ਏ। ਪਹਿਲਾਂ ਤਾਂ ਮੈਨੂੰ ਸੁਰਤ ਹੀ ਨਹੀਂ ਆਈ, ਗਰਮੀ ਇੰਨੀ ਹੈ, ਬੁਰਾ ਹਾਲ ਹੋਇਆ ਪਿਆ ਜੀ। ਮੈਂ ਤਾਂ ਆਪਣਾ ਏਸੀ ਦੱਬਿਆ ਆ ਕੇ ਭਾਈ, ਤਾਂ ਏਸੀ 'ਚ 10 ਮਿੰਟ ਬੈਠਿਆ ਤੇ ਤਾਂ ਹੁਣ ਮਾੜਾ ਜਿਹਾ ਆਰਾਮ ਜਿਹਾ ਆਇਆ। ਫੇਰ ਮੈਂ ਸੋਚਿਆ ਮੈਂ ਚਲੋ ਹੁਣ ਬੁੜੀ ਵੀਡੀਓ ਬਣਾਈ ਜਾਵੇ। ਤੇ ਆਜੋ ਹੁਣ ਚੱਲਦੇ ਆਂ ਰਸੋਈ 'ਚ, ਦੇਖਦੇ ਆਂ ਅੱਜ ਕਿਆ ਬਣਿਆ ਵਾ ਖਾਣੇ 'ਚ ਹਨਾ, ਤੇ ਫਿਰ ਖਾਈਏ ਭਾਈ ਰੋਟੀ, ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ। ਆਜੋ ਫਿਰ ਚੱਲਦੇ ਆਂ।
ਸਾਡੀ ਨੂਰ, ਉਰੇ ਆ ਪੁੱਤ, ਉਰੇ ਆ, ਇੱਧਰ ਆ, ਉਰੇ ਆ, ਉਰੇ ਆ ਮੇਰਾ ਪੁੱਤ, ਬਲਾਸ। ਓਹੋ, ਸਿੱਧਾ ਖੜਾ ਹੋ, ਗੰਦਾ ਬੱਚਾ ਤੂੰ। ਇੱਧਰ ਨੂੰ, ਇੱਧਰ ਨੂੰ ਮੂੰਹ ਕਰਕੇ, ਹੱਥ ਜੋੜ ਕੇ।
ਫੇਰ ਥੱਲੇ ਬਹਿ ਜਾਂਦੀ ਆ। ਪਹਿਲਾਂ ਖੜੀ ਖੜੀ ਹੋ।
ਉਹ ਤੁਸੀਂ ਬੈਠੇ ਆ।
ਪਹਿਲਾਂ ਹੁਣ ਮੇਰੀ ਗੱਲ ਸੁਣ, ਇੱਥੇ ਪੁੱਤ ਖੜ ਕੇ ਸਤਿ ਸ੍ਰੀ ਅਕਾਲ ਬੁਲਾਈ ਦੀ ਆ, ਠੀਕ ਆ? ਖੜ ਕੇ ਬੁਲਾਓ ਸਤਿ ਸ੍ਰੀ ਅਕਾਲ। ਹਾਂ, ਸ਼ਾਬਾਸ਼। ਪੱਪ ਵੀ ਕਰਦੇ ਇੱਕ ਹੁਣ, ਪੱਪ ਆਏ। ਮੇਰੀ ਗੱਲ ਸੁਣ, ਆਏ ਪੱਪ ਕਰਦੇ। ਹਾਏ ਹਾਏ ਲੱਡੂ ਜਾ। ਤੇ ਇਹ ਲੱਗੀ ਵੀ ਭਾਈ ਆਪਣੇ ਚੋਟ ਕੇ ਕਰਨ। ਲਓ ਜੀ, ਇੱਧਰ ਮਾਤਾ ਜੀ ਸਾਡੇ ਖੜੇ ਆ ਰਸੋਈ 'ਚ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਮਾਤਾ ਜੀ? ਹਾਂ, ਸਤਿ ਸ੍ਰੀ ਅਕਾਲ ਜੀ ਭਾਈ।
ਹਾਂ, ਸਤਿ ਸ੍ਰੀ ਅਕਾਲ। ਹਾਂ, ਹੁਣ ਤੂੰ ਦੱਸ ਹੁਣ ਕਿਆ ਲੱਗਿਆ ਕਹਿਣ?
ਤੇ ਅੱਜ ਮਾਤਾ ਮੈਂ ਤਾਂ ਹੁਣ ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ ਹੈ।
ਅੱਛਾ।
ਅੱਜ ਫੇਰ ਖਾਣ 'ਚ ਕਿਆ ਬਣਾਇਆ ਵਾ?
ਖਾਣ ਚ?
ਹਾਂ,
ਖਾਣ ਚ ਬਣਾਈ ਆ ਕੜੀ।
ਕੜੀ।
ਹੋ ਸਸਤੀ ਚੀਜ਼।
ਸਸਤੀ ਚੀਜ਼।
ਅੱਛਾ,
ਸਸਤੀ ਚੀਜ਼। ਤੁਸੀਂ ਕਹਿੰਦੇ ਸਾਰੀਆਂ ਸਬਜ਼ੀਆਂ ਇੰਨੀਆਂ ਮਹਿੰਗੀਆਂ,
ਸਬਜ਼ੀਆਂ ਹੋ ਗਈਆਂ।
ਹਾਂ,
ਅਜੇ ਲੱਸੀ ਦੀ ਸਸਤੀ ਚੀਜ਼ ਬਣਾਈ।
ਸਸਤੀ ਚੀਜ਼, ਠੀਕ ਹੈ। ਨਾਲੇ ਮੈਨੂੰ ਜਿੱਥੇ ਤੱਕ ਮੇਰੀ ਨੌਲੇਜ ਆ ਮੰਮੀ, ਕਹਿੰਦੇ ਵੀ ਸਾਉਣ ਮਹੀਨੇ 'ਚ ਕੜੀ ਨਹੀਂ ਬਣਾਈ ਦੀ।
ਸਾਉਣ ਚ ਮਹੀਨੇ ਕੜੀ ਬਣਾਈ ਦੀ, ਬਣਾਉਣੇ ਵਾਲੇ ਬਣਾਉਂਦੇ ਨਹੀਂ ਹੈਗੇ, ਬਣਾਉਣੇ ਵਾਲੇ ਬਣਾ ਵੀ ਲੈਣ। ਸਾਡੇ ਵਰਗੇ ਬਣਾ ਲੈਣੇ ਆ, ਬਾਜੇ ਲੋਕ ਬਣਾਉਂਦੇ ਨਹੀਂ।
ਹਾਂ, ਅੱਛਾ, ਜਿਹੜੇ
ਹਾਂ, ਕਹਿੰਦੇ ਨੇ ਕੜੀ ਬਣਾਈ ਦੀ ਨਹੀਂ ਹੁੰਦੀ ਸਾਉਣ ਚ। ਭਾਈ ਸਾਡੇ ਤਾਂ ਨਹੀਂ ਹੈਗਾ, ਮੈਂ ਤਾਂ ਪਹਿਲਾਂ ਤਾਂ ਹੀ ਬਣਾਉਂਦੀ ਆ।
ਅੱਛਾ, ਮਤਲਬ ਆਪਣੀ ਮਰਜ਼ੀ ਆ।
ਮਹੀਨਾ ਇੱਕ ਕੜੀ ਸਵਾਦ ਦੇਖਣਾ ਹੀ ਨਹੀਂ ਇੱਕ ਮਹੀਨੇ ਵਿੱਚ। ਹੋਰ
ਇਹ ਵੀ ਬਾਈ ਗੱਲ ਠੀਕ ਆ।
ਹਾਂ, ਹੋਰ ਕਿਆ, ਮਹੀਨਾ ਇੱਕ ਤਰਸੀ ਜਾਊਗਾ ਕੜੀ ਨੂੰ ਵੀ ਕੜੀ ਹੈ।
ਹੈਂ, ਹਾਂ, ਬੰਦੇ ਦਾ
ਜੇ ਹੋਰ ਤੇ ਕਿਸੇ ਦੇ ਕੜੀ ਹੋ ਗਈ, ਇਹ ਬਾਬਾ ਕੜੀ ਖਾਈਏ ਤਾਂ ਕੜੀ ਆਪ ਘਰ ਚ ਬਣਾ ਲਓ ਜਦ ਜੀ ਕਰਦਾ।
ਉਧਰ ਉਧਰ ਬੰਦੇ ਦਾ ਦਿਲ ਕਰਦਾ ਹੋਵੇ ਕੜੀ ਖਾਣ।
ਹੋਰ ਕਿਆ, ਦਿਲ ਕਰਦਾ ਹੋਵੇ ਉਹ ਤਾਂ ਕੜੀ ਦੇਖੀ ਜਾਊ।
ਹਾਂ, ਵੀ ਕੜੀ ਬਣਾਉਣੀ।
ਨਾ ਭਾਈ, ਅਸੀਂ ਤਾਂ ਨਹੀਂ, ਮੈਂ ਤਾਂ ਬਣਾਉਂਦੀ ਰਹੀ ਆ।
ਹਾਂ,
ਮੈਂ ਤਾਂ ਹੁਣ ਵੀ ਧਰਤੀ ਆ, ਦੇਖ ਧਰਤੀ ਲਾਪਰੀ ਨੂੰ ਕਹਤਾ, ਮੈਂ ਕਿਹਾ ਧਰ ਦੇ।
ਲਓ ਭਾਈ ਕੜੀ ਮਾਤਾ ਨੇ ਹੈ ਹਜੇ ਰਿੱਝਣੀ ਆ, ਥੋੜੀ ਥੋੜੀ ਰਿੱਝਣ ਲੱਗੀ ਆ।
ਆ ਦੇ, ਹਜੇ ਰਿੱਝੇ ਪੈਣੀ ਆ। ਹਾਂ, ਮਾੜੀ ਮਾੜੀ ਲੱਗੀ ਜੇ ਥੋੜੀ। ਹਾਂ, ਤਾਂ ਕੜੀ
ਠੀਕ ਆ।
ਨਾਲੇ ਜੈਸਮੀਨ ਦੀ ਪਸੰਦ ਆ ਕੜੀ।
ਬਣਾ ਲਈ ਭਾਈ। ਜਸਮੀਨ ਦੀ ਪਸੰਦ
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈ।
ਹਾਂ,
ਗੈਲੂ ਬਣਾ ਲੈ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੰਦਰ ਪਈ ਤੀ ਮੈਂ।
ਹਜੇ ਠਹਿਰ ਕੇ ਬੁਲਾਉਣੀ ਦੀ ਸਤਿ।
ਨਹੀਂ, ਮੈਂ ਅੰਦਰ ਪਈ ਤੀ, ਦੀਦੀ ਨੇ ਗੱਲ ਕਹੀ ਵੀ ਸਸਤੀ।
ਹੂੰ
ਦੁਨੀਆ ਤੋਂ ਸਭ ਨਾਲੋਂ ਮਹਿੰਗੀ ਚੀਜ਼ ਆ ਇਹ ਕੜੀ
ਹੂੰ ਨਹੀਂ,
ਹੋਰ ਕਿਆ।
ਚੌਲ।
ਪਤਾ ਗੱਲ ਕਿਆ ਏ?
ਪਤਾ ਕਿੰਨੇ ਜਾਣਿਆਂ ਦੀ ਫੇਵਰਟ, ਅੱਧੇ ਮਾਨਾਂ ਦੀ ਫੇਵਰਟ ਹੈ, ਸਭ ਨਾਲੋਂ ਮਹਿੰਗੀ ਆ ਇਹ।
ਹਾਂ, ਮੈਂ
ਉਹ ਸਸਤੇ ਉਹਦੇ ਨਾਲ ਬਣਦੀ ਆ, ਪਰ ਇੱਕ ਗੱਲ ਦੇਖੋ, ਇੱਕ ਗੱਲ ਦੇਖੋ,
ਸਕੂਲ ਵਾਲਿਆਂ ਦੀ ਵੀ ਫੇਵਰੇਟ ਹੈ ਮੇਰੇ ਪਤੀ ਦੇ ਵੀ।
ਹੂੰ
ਮੇਰੇ ਵੀਰ ਨੂੰ ਵੀ ਪਸੰਦ, ਦੇਖ ਲੈ ਕਿੰਨੀ ਮਹਿੰਗੀ ਆ। ਉਹ ਕਹੀ ਜਾਂਦੀ ਸਸਤੀ ਆ, ਸਸਤੀ ਆ।
ਗੱਲ ਪਤਾ ਕਿਆ ਏ, ਜਿਹੜੀ ਕੜੀ ਦਾ ਭਾਈ ਮੁੱਲ ਆ ਇਹ ਮੰਮੀ, ਵੈਸੇ ਜੇ ਦੇਖਿਆ ਜਾਵੇ ਨਾ ਕੜੀ ਦਾ ਮੁੱਲ ਕੋਈ ਉਹ ਸਮਝ ਸਕਦਾ।
ਹੋਰ ਹੋਰ
ਹੁਣ ਸ਼ਹਿਰ ਮਾ ਚੱਲ ਆਪਾਂ ਐ ਨਹੀਂ ਕਹਿੰਦੇ ਵੀ ਹਾਂ ਵੀ ਕੁਛ ਮਿਲਦਾ ਨਹੀਂ, ਮਿਲਦਾ ਸਾਰਾ ਕੁਛ ਹਨਾ, ਲੱਸੀ ਦਹੀਂ, ਪਰ ਜਿਹੜਾ ਘਰ ਦੀ ਚੀਜ਼ ਆ ਉਹ ਚੀਜ਼ ਮਿਸ ਕਰਦੇ ਲੋਕ।
ਮਿਲਦਾ ਸਾਰਾ ਕੁਝ। ਹਾਂ, ਉਹ ਨਹੀਂ, ਉਹ ਗੱਲ ਬਣਦੀ ਹੈਗੀ, ਘਰ ਵਾਲੀ ਗੱਲ ਵਰਗੀ ਨਹੀਂ ਬਣਦੀ।
ਉਹ ਹੁਣ ਹਾਂ, ਹੁਣ ਕਈ ਕਈ ਬਾਨਾਂ ਸਾਨੂੰ ਕਹਿ ਦਿੰਦੀਆਂ ਵੀ ਕੜੀ ਓ ਲਿਆਣ ਨਾ, ਸੌਰੀ, ਲੱਸੀ ਓ ਲਿਆਣ ਦੀ ਭਾਈ, ਕੜੀ ਬਣਾਉਣੀ ਆ, ਹਨਾ।
ਹੂੰ ਹੂੰ।
ਤੇ ਇੱਕ ਗੱਲ ਹੋਰ, ਜਿਹੜੀ ਚੀਜ਼ ਚੁੱਲ੍ਹੇ ਤੇ ਬਣਦੀ ਆ ਉਹਦਾ ਸਵਾਦ ਲੈਦਾ।
ਹਾਂ,
ਇਹ ਗੈਸ ਦਾ ਹੁਣ ਥੋੜੀ ਜਿਹੀ ਮੈਂ ਬਿਮਾਰ ਤੀ ਦੀਦੀ, ਥੋੜਾ ਜਿਹਾ ਲੇਟ ਹੋ ਗਏ ਤਾਂ ਦੀਦੀ ਨੇ ਗੈਸ ਪਰ ਧਰ ਲਈ, ਪਰ
ਹੋਰ
ਤਾਂ ਕਰਕੇ।
ਜਿਹੜੀ ਚੀਜ਼ ਚੁੱਲ੍ਹੇ ਤੇ ਬਣਨੀ ਆ ਕੜ ਕੜ ਕੇ,
ਨਹੀਂ ਤਾਂ ਨਹੀਂ ਤਾਂ ਚੁੱਲ੍ਹੇ ਵਾਲੇ ਤਾਂ ਹੁੰਦੀ ਆ।
ਆਹੋ।
ਕੜ ਕੜ ਕੇ ਲਸਣ ਖਾਸਾ ਸਾਰਾ ਪਾ ਕੇ ਇਹਦੇ ਵਿੱਚ ਆਦਾ ਖਾਸਾ, ਕਿਉਂਕਿ ਇਹ ਬੈਲੀ ਵੀ ਹੁੰਦੀ ਆ ਨਾ ਥੋੜੀ ਜਿਹੀ ਲੱਸੀ,
ਹੂੰ
ਆਦਾ ਉਦੋਂ ਤਾਂ ਬਥੇਰਾ ਪਾਉਂਦੇ, ਖੁੱਲਾ ਆਦਾ ਪਾਈਦਾ
ਇਹਦੇ ਕਰਕੇ। ਹਾਂ,
ਹੂੰ
ਵੀ ਅੱਜ ਨੂੰ ਕਹਿ ਨੂੰ।
ਲਸਣ ਫਿਰ ਆਪਾਂ ਲਸਣ ਘਟਾ ਕੇ ਉਹੀ ਆਦਾ ਜ਼ਿਆਦਾ ਪਾਤਾ।
ਹਾਂ, ਹੋਰ ਹੋਰ ਲਸਣ ਥੋੜਾ
ਹੂੰ।
ਤੁਸੀਂ ਦੇਖਿਓ ਇਹਦੇ ਚ
ਪਾਇਆ, ਆਦਾ ਜ਼ਿਆਦਾ ਪਾਤਾ।
ਆਦਾ ਜ਼ਿਆਦਾ ਪਾ।
ਦੇਸੀ ਘੀ ਪਾ ਕੇ।
ਐ ਹੁੰਦਾ ਨਾ ਵੀ ਸਬਜ਼ੀ ਹੀ ਮਹਿੰਗੀ ਆ, ਹੁਣ ਕਰੀਏ ਵੀ ਕਿਆ?
ਹੂੰ।
ਕਿਆ ਕਹੀ ਜਾਈਏ ਇਹਨੂੰ, ਸਬਜ਼ੀ ਲੈ ਦੇ, ਸਬਜ਼ੀ ਲਿਆ ਦੇ।
160 ਰੁਪਏ ਕਿਲੋ ਮਟਰ। ਮੈਨੂੰ ਤਾਂ ਕਹਿੰਦੇ ਨੂੰ ਇਹਨਾਂ ਨੂੰ ਉਹ ਹੁੰਦਾ ਵੀ ਜਿੱਦਣ ਮੈਂ ਮਾਨਾ ਵਾਲੇ ਨਾਲ ਮੰਡੀ 'ਚ ਘੁੰਮੀ ਆ, ਮੈਂ ਸਾਰੀਆਂ ਸਬਜ਼ੀਆਂ ਦਾ ਰੇਟ ਦੇਖਿਆ।
ਹਾਂ,
ਮੈਂ ਕਿਹਾ ਮੈਂ ਕਿਵੇਂ ਕਹਿ ਦਿੰਦੀ ਰਵਿੰਦਰ ਨੂੰ ਕਿ ਟਮਾਟਰ ਲੈ ਆਈ, ਮਟਰ ਲੈ ਆਈ।
ਹੋਰ
ਮੈਂ ਕਿਹਾ ਥੋੜਾ ਜਿਹਾ ਉਹ
ਚੱਲ ਫੇਰ ਹੁਣ ਜੇ ਮਹਿੰਗਾ ਹੋ ਗਿਆ ਤਾਂ ਕਿ
ਤੇ ਹੁਣ ਖਾਣਾ
ਨਹੀਂ,
ਖਾਣਾ ਛੱਡ ਦੇਣਾ।
ਤਾਂ ਪੈਂਦਾ, ਹੁਣ ਖਾਏ ਬਗੈਰ ਤਾਂ ਸਰਨਾ ਨਹੀਂ ਹੈ ਵੀ ਜਾਣੀ।
ਖਾਣਾ ਤਾਂ ਹੈਗਾ, ਖਾਣਾ ਤਾਂ ਹੈਗਾ।
ਹੂੰ
ਹੁਣ ਸਬਜ਼ੀ ਮਹਿੰਗੀ ਤੇ ਅਸੀਂ ਕਿਹਾ ਵੀ ਚੱਲ ਅੱਜ ਕੜੀ ਬਣਾ ਲੈਂਦੇ ਆ।
ਹੋਰ ਕਿਆ
ਹੂੰ। ਉਹ ਨਾਲੇ
ਹੋਰ ਕੜੀ
ਕਿਆ ਕਰੇ
ਮੰਮੀ ਕੜੀ ਊਂ ਵੀ ਸਵਾਦ, ਕੜੀ
ਨਾਲੇ ਵਧੀਆ ਲੱਗਦੀ ਹੈ, ਸਵਾਦ ਲੱਗਦੀ।
ਬੰਦਾ, ਮਰੇ ਵੀ ਕਿੱਥੇ ਨਾਲੇ,
ਸਵਾਦ ਲੱਗਦੀ।
ਹਾਂ, ਸਵਾਦ ਲੱਗਦਾ
ਗੱਲ ਤਾਂ ਉੱਥੇ ਆ
ਹਾਂ, ਪਰ
ਭਾਈ, ਹੋਰ ਕਿਆ।
ਜਾਂਦੀ ਆ।
ਮੈਨੂੰ ਜਿੱਥੇ ਤੱਕ ਮੈਂ ਸੁਣਿਆ ਤਾਂ ਕਿਸੇ ਤੇ ਕਹਿੰਦੇ ਵੀ ਸਾਉਣ ਮਹੀਨੇ 'ਚ ਹਨਾ।
ਸਾਡੇ ਨਹੀਂ ਬਣਦੀ,
ਉਹ ਸਾਡ ਬਾਜੇ ਬਾਜੇ ਦੇ
ਅੱਛਾ।
ਸਾਡੇ ਬਣਦੀ ਨਹੀਂ ਹੈਗੀ।
ਰਿਵਾਜ ਹੈ, ਬਾਜੇ ਨਹੀਂ ਬਣਾਉਂਦੇ ਹੈਗੇ।
ਪਤਾ ਕਿਆ ਗੱਲ ਆ, ਕਹਿੰਦੇ ਜਿੱਥੇ ਪਹਿਲਾਂ ਇੱਕ ਵਾਰੀ ਬੰਦ ਹੋ ਜਾਵੇ ਉਹ ਤੇ ਬਾਅਦ ਨਹੀਂ ਬਣਾ ਸਕਦੇ। ਹੁਣ ਮੰਮੀ ਕਹਿੰਦੀ ਮੈਂ ਸ਼ੁਰੂ ਤੇ ਬਣਾਉਂਦੀ, ਫਿਰ ਇੱਥੇ ਬਣੀ ਜਾਂਦੀ ਆ,
ਮੰਮੀ ਨੇ ਤਾਂ ਬੰਦੇ ਨਹੀਂ ਕਰੀ।
ਅਸੀਂ ਤਾਂ ਬਣਾਈ ਜਾਂਦੇ ਨਹੀਂ ਸੁਖਨਾਥ ਮੈਂ
ਹਾਂ,
ਫਿਰ ਇਹ ਬਣਦੀ ਆ ਇਹ ਸ਼ੁਰੂ ਤੇ।
ਨਹੀਂ ਕਰਦੇ।
ਉਹ ਕਈ ਕਹਿੰਦੇ ਹੁੰਦੇ ਆ ਵੀ ਸਾਉਣ ਚ ਕੜੀ ਬਣਾਓ, ਘੁਲ ਘੁਲ ਪਤਾ ਨਹੀਂ ਕਿਆ ਕਹਿੰਦੇ ਹੁੰਦੇ, ਘੁਲ ਜਾਂਦੀ।
ਠੀਕ ਆ।
ਕੜੀ ਘੁਲੀ ਜਾਂਦੀ ਹੈ, ਇਹ ਕਹਿਣ ਦਾ ਮਤਲਬ ਐ ਵੀ ਲੜਾਈ ਹੋਈ ਜਾਂਦੀ ਘਰ 'ਚ।
ਇੱਕ ਗੱਲ
ਅੱਛਾ।
ਐ ਹੁੰਦਾ, ਕਹਿੰਦੇ ਕੜੀ ਘੁਲੀ ਜਾਂਦੀ ਹੈ ਮਹੀਨਾ।
ਹੋਰ ਤੁਹਾਨੂੰ ਦੱਸਾਂ ਮੈਂ, ਹਾਂ
ਨਹੀਂ ਚੱਲ ਫੇਰ ਤਾਂ।
ਮੈਂ ਕਿਹਾ ਤਾਂ ਕਿ ਜੇ ਕੜੀ ਨੇ ਇੱਕ ਮਹੀਨਾ ਬਣਾਉਂਗੇ ਤਾਂ ਕਿ ਕੜੀ ਘੁਲੂਗੀ ਨਹੀਂ।
ਹਾਂ,
ਜੇ ਘੁਲਣੀ ਆ ਤਾਂ ਘੁਲੇ ਜਾਣੀ।
ਉਹ ਤਾਂ ਜਿੱਥੇ ਦੋ ਭਾਂਡੇ ਆ ਖੜਕਣੇ ਤਾਂ ਹੈ ਹੀ ਆ।
ਉਹ ਆਪਾਂ ਸ਼ੁਰੂ ਤੇ ਚੱਲੀ ਜਾਂਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੋਣੀ।
ਹਾਂ।
ਜੇ ਆਪਾਂ ਰੁਕ ਜਾਂਦੇ ਫੇਰ ਚਲਾਉਂਦੇ ਫੇਰ ਹੁੰਦਾ।
ਹੂੰ।
ਮੈਂ ਤੁਹਾਨੂੰ
ਫੇਰ ਹੁਣ।
ਹੋਰ
ਦੱਸਾਂ ਇੱਕ ਗੱਲ ਹੋਰ ਆ, ਸ਼ਾਮ ਨੂੰ ਵੀ ਕੜੀ ਨਹੀਂ ਬਣਾਉਂਦੇ, ਕਹਿੰਦੇ ਕੜੀ ਬਣੀ ਤਾਂ ਬਿਪਤਾ ਖੜੀ।
ਹੂੰ।
ਐਦਾਂ ਐਦਾਂ ਵੀ ਬੋਲਦੇ ਆ ਸਿਆਣੇ ਸ਼ਾਮ ਨੂੰ।
ਉਹ ਇਹ ਤਾਂ ਆਪੇ ਬਣਾਏ ਵੇ ਆ,
ਆਹ ਆਪੇ ਬਣਾਵੇ ਕੁਛ
ਹੋਰ ਕਿਆ,
ਹਨਾ।
ਨਹੀਂ ਹੁੰਦਾ ਹੈ।
ਹਾਂ, ਜਿਹੜਾ ਬੰਦਾ ਮਾਰਾ ਤੇ ਉਹਦੇ 'ਤੇ ਚੱਲਣੇ ਵਾਲਾ, ਉਹਨੂੰ ਕੋਈ ਉਹ ਨਹੀਂ ਹੈਗਾ।
ਸਬਜ਼ੀਆਂ ਵਰਗੀ ਸਬਜ਼ੀ ਉਹ ਆ ਇਹਦੇ ਚ। ਇਹ ਮੈਂ ਬਹੁਤ ਤਰਸਦੀ ਹੁੰਦੀ ਸੀ ਸਾਉਣ ਮਹੀਨੇ 'ਚ ਕੜੀ ਖਾਣ ਨੂੰ।
ਹਾਂ।
ਮੈਂ ਸਿੱਧਾ ਉਹ ਸਾਹਿਬ ਜਾਣਾ ਕੜੀ ਖਾਣ,
ਅੱਛਾ, ਉੱਥੇ
ਲੈ ਦੱਸ।
ਨਾਲੇ ਮੱਥਾ।
ਬਣੀ ਜਾਂਦੀ ਤੇ ਨਾ ਗੁਰਦੁਆਰੇ ਬਣੀ ਜਾਂਦੀ।
ਹਾਂ, ਸਾਰੇ ਗੁਰਦੁਆਰਿਆਂ 'ਚ ਤਾਂ ਬਣਨੀ ਆ ਫਿਰ।
ਦਾਊ ਸਾਹਿਬ ਤਾਂ ਮੰਮੀ ਕੜੀ ਬਹੁਤ ਸਵਾਦ ਹੁੰਦੀ। ਹਾਂ, ਉੱਥੇ ਕੜੀ,
ਹਾਂ, ਨਹੀਂ ਕੜੀ ਚੌਲ ਉੱਥੇ ਮੈਂ ਕਿਹਾ ਨਹੀਂ ਬਣਦਾ ਹੀ ਇਹੀ ਹੈ ਨਾ।
ਹਾਂ, ਹਰ ਐਤਵਾਰ ਨੂੰ
ਉਹ
ਆਏ ਐਤਵਾਰ ਨੂੰ ਹੈ
ਬਣਾ ਕਰਦੇ। ਹਾਂ,
ਉੱਥੇ ਫੇਰ ਮੰਮੀ ਇਕੱਠ ਬਹੁਤ ਹੁੰਦਾ ਇੰਨੇ।
ਨਾ, ਫੇ ਊਂ ਤਾਂ ਲੰਗਰ ਚਲੀ ਜਾਂਦਾ ਰੋਜ਼
ਉਹ ਨਹੀਂ, ਹਾਂ ਚੱਲਦਾ ਤਾਂ ਰੋਜ਼ ਆ, ਪਰ ਐਤਵਾਰ ਨੂੰ ਚੌਕੀਆਂ ਭਰਨ ਆਉਂਦੇ ਆ ਨਾ,
ਵੀ ਕੜੀ ਐਤਵਾਰ ਨੂੰ ਬਣ। ਅੱਛਾ ਅੱਛਾ,
ਹੂੰ, ਐਤਵਾਰ ਨੂੰ ਕੜੀ ਚੌਲੇ।
ਤਾਂ ਕਰਕੇ ਫਿਰ
ਐਤਵਾਰ ਨੂੰ ਕੜੀ ਚੌਲੇ ਹੁੰਦੇ ਆ।
ਲਓ ਜੀ, ਕੜੀ ਸਾਡੀ ਲੱਗ ਗਈ ਹੁਣ ਰਿੱਝਣ ਐਨ।
ਹੁਣ ਲੱਗੀ ਰਿੱਝਣ, ਕੋਲ ਖੜਨਾ ਪੈਂਦਾ ਇਹਦੇ ਵੀ,
ਤੇ ਹਾਂ,
ਪੁਲ ਪੁਲ ਕੇ ਵੀ ਮਰਜ਼ੀ ਹੋ ਜਾਂਦੀ ਵਿਚਾਰੀ।
ਤਾਂ ਉੱਬਲ ਜਾਂਦੀ, ਨਹੀਂ ਤਾਂ ਜਦੇ ਗਿਰਜਣੀ ਬਾਹਰ ਇਹ।
ਇੱਧਰ ਭਾਈ ਧਰਿਆ ਹੋਇਆ ਦੁੱਧ
ਮੈਂ ਤਾਂ ਸਵੇਰ ਨੂੰ ਵੀ ਵਿੱਚ ਝਾਨੀ ਰੱਖ ਦੇਣੀ ਆ, ਚਾਹ ਬਣਾਉਣੀ ਜਦ ਜਾਂ ਦੁੱਧ ਤਾਨਾ ਜਦ ਵੀ ਝਾਨੀ।
ਇਹ। ਹਾਂ, ਜਦ ਵਿੱਚ।
ਮੇਰੇ ਵਰਗੀ ਨੇ ਚ ਮਲਾਈ ਕੱਢ ਕੇ ਜਦੇ ਖਾ ਲੈਣੀ। ਇੱਧਰ ਮੇਰਾ ਪੁੱਤ ਵੀ ਦੇਖ
ਹੂੰ ਹੂੰ।
ਪਤਾ ਉਹ ਲੱਗਦਾ, ਐ ਡਰ
ਲੋ।
ਹਾਂਜੀ।
ਲੱਗਦਾ ਵੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੱਦੀ ਬੋਲਣ ਲੱਗੀ ਸਤਿ ਸ੍ਰੀ ਅਕਾਲ ਹੀ ਬੋਲਦੀ ਆ, ਖੁਸ਼ ਹੋ ਕੇ ਬੋਲਦੀ ਆ।
ਹਾਂ, ਨਹੀਂ
ਚਲੋ ਤਾਇਆ ਜੀ ਖੁਸ਼ ਹੋ ਜਾਣਗੇ।
ਪਾਪਾ ਤਾਂ ਕਰਦਾ ਨਹੀਂ ਪੁੱਤ, ਪਾਪਾ ਤਾਂ ਕਰੀ ਨਹੀਂ ਹੈ ਐਂ ਕਰਕੇ।
ਉਹ ਕਹਿੰਦੀ ਬਸ ਬਸ।
ਬਸ ਜ਼ਿਆਦਾ ਨਹੀਂ ਕਹਿੰਦੀ ਮੈਂ, ਚਾਵਲ ਲਾਏ ਕਹਿੰਦੀ ਬਸ ਜ਼ਿਆਦਾ
ਹਾਂ
ਹੋਰ ਲੈ
ਨਾ ਮੇਰੇ ਤੇ ਕਹੋ।
ਨਾ ਠੀਕ ਆ।
ਅੱਗੇ ਰਿੱਝਣ ਹੁਣ ਕੜ ਜਣੀ ਐ ਨਹੀਂ
ਲਓ ਭਾਈ, ਇਹ ਮੰਮੀ ਕਿੰਨਾ ਕੁ ਟਾਈਮ ਲੱਗਣਾ ਹਜੇ ਇਹਨੂੰ ਬਣਨੇ ਨੂੰ?
ਮੈਂ ਤਾਂ ਲੱਗ ਜਾਣੇ 10 ਮਿੰਟ ਹੋਰ।
10 ਕੁ ਮਿੰਟ। ਉਹ ਦੇਖੀ ਬਾਹਰ ਲੱਗ ਗਈ ਤਾਂ ਕਿਰਨ ਮੰਮੀ।
ਇਹਦੇ ਵਿੱਚ ਪਤਾ ਕੀ ਆ, ਲਾਲ ਮਿਰਚਾਂ ਵੀ ਪੈਂਦੀਆਂ ਜਿਹੜੀਆਂ ਤੋੜ ਕੇ ਆਪਾਂ ਪਾਉਂਦੇ ਆ, ਜਿਹੜੇ ਸਪਾਈਸੀ ਖਾਂਦੇ।
ਗੈਸ ਤੇਜ਼ ਕਰਤਾ ਤਾ ਨਾ ਮੈਂ।
ਇੱਥੇ ਥੋੜਾ ਜਿਹਾ ਮੰਮੀ ਪਾਪਾ ਜੀ ਰਾਹੀਂ, ਬੁਆ ਰਾਹੀਂ, ਦੀਦੀ ਰਾਹੀਂ ਥੋੜੇ ਜਿਹਾ ਘੱਟ ਖਾਂਦੇ ਆ ਨਾ, ਇਸ ਕਰਕੇ ਥੋੜੀ ਜਿਹੀ ਸਪਾਈਸੀ ਵੀ ਬਣਦੀ ਹੈ।
ਹਾਂ ਠੀਕ ਆ ਠੀਕ ਆ ਠੀਕ ਆ।
ਜਿੱਦਾਂ ਨੂੰ ਮਰਜ਼ੀ ਬਣਾਈ ਚਲੋ, ਪਕੌੜੇ ਵੀ ਪਾ ਕੇ ਬਣਾ ਲਓ,
ਹੋਰ ਹੋਰ ਪਕੌੜੇ ਪਾ ਕੇ ਬਣਾ ਲਓ, ਬੜੀਆਂ ਪਾ ਕੇ ਬਣਾ ਲਓ,
ਹੂੰ
ਪਨੀਰ ਵੀ ਗੇਰ ਦਿੰਦੇ ਅੱਧੇ ਵਿੱਚ।
ਉਹ ਦੂਏ ਮੁੱਲ ਦੇ ਪਕੌੜੇ ਪੈ ਜਾਂਦੇ ਆ, ਘਰ ਦੇ ਕੱਢ ਕੇ ਪਾ ਲਓ।
ਹੂੰ ਹੂੰ
ਇੱਦਾਂ।
ਬਾਕੀ ਆਪਣਾ
ਹੂੰ
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਤਿੰਨ ਚਾਰ ਚੀਜ਼ਾਂ ਪੈ ਜਾਂਦੀਆਂ ਇਹਦੇ ਵਿੱਚ,
ਜੋ ਮਰਜ਼ੀ ਪਾਈ
ਠੀਕ
ਪਾ ਲਓ ਜੋ
ਚਲੋ।
ਆ, ਉਹ ਆਪਣੀ ਮਰਜ਼ੀ ਆ।
ਮਰਜ਼ੀ, ਆਪਣਾ ਮਨ ਕਰਦਾ ਏ।
ਕਈ ਨਾ ਮੈਂ ਤੁਹਾਨੂੰ ਦੱਸਾਂ, ਕਈ ਕੜੀ ਚ ਆਲੂ ਵੀ ਨਹੀਂ ਪਾਉਂਦੇ,
ਹਾਂ, ਆਪਣੀ ਮਰਜ਼ੀ ਹੈ
ਹੂੰ
ਪਿਆਜ਼ ਪਿਆਜ਼ ਬਸ।
ਭਾਈ, ਅਸੀਂ ਸਾਨੂੰ ਆਲੂ ਬਗੈਰ ਸਾਨੂੰ ਸਵਾਦ ਨਹੀਂ ਲੱਗਦੀ।
ਆਪਾਂ ਨੂੰ ਸਵਾਦ ਨਹੀਂ ਲੱਗਦੀ ਆਲੂਆਂ ਬਿਨਾਂ।
ਹੋਰ ਪਾਣੀ ਜਿਹਾ ਲੱਗੀ ਜਾਂਦਾ
ਹੂੰ
ਹੋਰ ਕਿਆ।
ਜਦ ਤੱਕ ਵਿੱਚ ਕੁਝ ਦਿਖੇ ਨਾ ਉਹਦੇ।
ਇਹ ਤਾਂ ਹੈ। ਨਹੀਂ ਆਲੂ ਤਾਂ ਸਵਾਦ ਲੱਗਦੇ ਆ।
ਹਾਂ, ਹੋਰ ਕਿਆ,
ਹਾਂ ਆਲੂ ਤਾਂ ਸਵਾਦ ਲੱਗਦੇ ਆ, ਇਹੋ ਜਿਹੀ ਗੱਲ ਨਹੀਂ।
ਹੂੰ,
ਕੜੀ ਵਿੱਚ ਵਧੀਆ ਲੱਗਦੇ ਆ।
ਹੂੰ
ਵਧੀਆ ਲੱਗਦੇ ਆ ਕੜੀ ਤੇ।
ਸਿਆਲੇ ਵਿੱਚ ਬਹੁਤ ਚੀਜ਼ਾਂ ਪੈ ਜਾਂਦੀਆਂ, ਧਨੀਆ ਪੈ ਜਾਂਦਾ ਏ, ਫਿਰ ਉਹ ਗਠੇ ਦੀ ਭੂਖਾਂ ਪੈ ਜਾਂਦੀਆਂ ਏ,
ਹਾਂ ਹੂੰ
ਇਹ ਜਿਹੀ ਚੀਜ਼ਾਂ ਪੈ ਜਾਂਦੀਆਂ ਇਹ ਚ।
ਫਿਰ ਬਾਕੀ ਮਾੜੇ ਮੋਟੇ ਮੇਥੇ ਮੁੱਥੇ ਮੇਥੀ ਉਹ ਪਾ ਲਾ, ਉਹ ਰੂਪ ਹੀ ਹੋਰ ਹੋ ਜਾਂਦਾ ਕੜੀ ਦਾ ਸਿਆਲੇ ਵਿੱਚ ਤਾਂ।
ਹੂੰ ਕੜੀ ਦਾ। ਹਾਂ ਨਹੀਂ ਸਿਆਲ ਮਾ ਮੰਮੀ ਊਂ ਵੀ ਸਬਜ਼ੀਆਂ ਬਹੁਤ ਹੁੰਦੀਆਂ, ਜੋ ਮਰਜ਼ੀ ਬਣਾ ਲਓ ਹਨਾ।
ਹਾਂ, ਜੋ ਮਰਜ਼ੀ ਬਣਾ ਲਾ, ਰੋਹੀ ਵਿੱਚ ਤਾਂ ਸਬਜ਼ੀ ਦੀ ਬਿਪਤਾ।
ਮੰਮੀ ਨੇ ਕਹਿਣਾ ਕਿਆ ਬਣਾਉਣਾ, ਮੰਮੀ ਦੇਖ ਚੱਲ ਫਿਰ ਬਿੰਦੇ ਨੂੰ ਫੋਨ ਕਰ, ਗਾਜਰੇ ਲਿਆਊਗਾ, ਮਟਰ ਲਿਆਊਗਾ,
ਹੋਰ ਕਿਆ।
ਹਾਂ ਸਿਆਲ ਵਿੱਚ ਤਾਂ
ਆਹੀ ਚੱਲਦਾ ਫੇਰ ਤਾਂ।
ਹਾਂ,
ਬਾਈ ਗਾਜਰਾਂ, ਗੋਭੀ, ਸਬਜ਼ੀਆਂ ਬਹੁਤ ਸਬਜ਼ੀਆਂ।
ਸਲਗਮਾਂ, ਮਟਰ,
ਹਾਂ ਅੱਧੀਆਂ ਸਬਜ਼ੀਆਂ ਦਾ
ਇਸ ਵਾਰੀ ਆਪਾਂ ਥੋੜੇ ਜਿਹੇ ਵੱਟਾਂ ਪਰ ਬੀਜ ਲਿਓ
ਫਿਰ ਭੁਰਜੀ ਬਣਾ ਲਓ।
ਕਿਆ
ਹੈਂ,
ਉਹ ਸ਼ਲਗਮਾਂ ਵਗੈਰਾ।
ਸ਼ਲਗਮਾਂ ਤਾਂ ਹੈਗੀਆਂ ਨੇ ਪਿਛਲੇ ਸਾਲ ਵੀ।
ਨਾ ਤਾਂ ਬੀਜਦੇ ਹੁੰਦੇ ਆਈ ਸਾਲਾਂ ਤਾਂ ਸਲਗਮਾਂ, ਗਾਜਰਾਂ,
ਹਾਂ, ਕਰ ਲਿਓ।
ਸ਼ਲਗਮਾਂ ਔਰ ਮੂਲੀ ਤਾਂ ਘਰ ਦੀਆਂ ਹੀ ਹੁੰਦੀਆਂ।
ਮੂਲੀਆਂ, ਇਹ ਤਾਂ ਕਰਦੇ।
ਮੂਲੀਆਂ ਦੇ ਪਰੌਂਠੇ ਖਾਣੇ ਅਸੀਂ, ਐਂ ਕਰਨਾ ਉਹ ਕਰਨਾ।
ਹਾਂ, ਹੋਰ ਜੇ ਗਾਜਰ ਪਾਕ ਬਣਾਉਣਾ ਫੇਰ ਲਿਆਣੀ ਪੈਂਦੀ ਹੈ ਮੁੱਲ,
ਹੂੰ
ਹਾਂ,
ਹਾਂ
ਫਿਰ ਐ ਹੁੰਦਾ ਨਾ ਉਹ ਉਰੂੜੀਆਂ ਨਹੀਂ ਨਾ ਹੁੰਦੀਆਂ।
ਚਲ ਹੈ ਵੀ ਕਿੰਨੇ 20 ਰੁਪਏ ਕਿਲੋ ਤਾਂ ਮਿਲਦੀਆਂ ਸਾਰੀਆਂ, ਕਿਆ ਹੁੰਦਾ।
ਹਾਂ, ਹੋਰ ਕਿਆ, ਫਿਰ ਐ
ਨਹੀਂ ਉਹ
ਹਾਂ।
ਵੀ ਗਾਜਰ।
ਸ਼ਲਗਮਾਂ ਪਰ ਉਹ ਇੱਕ ਗੱਲ ਆ, ਸਵਾਦ ਬਹੁਤ ਲੱਗਦੀਆਂ।
ਹਾਂ,
ਜੇ ਲੂਣ ਮਿਰਚ ਕਰਾਰਾ ਜਿਹਾ
ਹਾਂ
ਹੋਰ
ਪਿਆ ਹੋਵੇ ਨਾ, ਤੜਕਾ ਸਵਾਦ ਜਿਹਾ ਲੱਗਿਆ ਹੋਵੇ, ਬਹੁਤ ਸਵਾਦ ਬਣਦਾ।
ਹਾਂ ਬਹੁਤ ਸਵਾਦ ਲੱਗਦੀਆਂ ਸ਼ਲਗਮਾਂ ਵੀ।
ਹੋਰ ਨੂਰੂ ਬਾਹਰ ਆ ਜਾ ਪੁੱਤ।
ਤੇ
ਉਹੀ ਤਾਂ ਹੈ,
ਨੂਰੂ ਭਾਈ ਸਾਡਾ ਲੱਗਿਆ ਵਾ
ਤੁਸੀਂ ਬਿਸਕੁਟ ਕਦ ਕਰਾਉਣੇ ਆ?
ਵਧੀਆ ਬਣਦੀ ਪਈ ਸਬਜ਼ੀ, ਸਾਨੂੰ ਤਾਂ ਵਧੀਆ ਲੱਗਦੀ।
ਹੁਣ ਸਾਉਣ ਲੰਘ ਜੂਗਾ ਜਦ ਕਰਾਓਗੇ?
ਉਹ ਕਰਦੇ ਹੁਣ ਕੱਲ੍ਹ ਨੂੰ, ਅੱਜ ਤਾਂ ਮੇਰੀ ਦਿਹਾੜੀ ਉੱਧਰ ਹੀ ਲੰਘ ਗਈ ਸਾਰੀ।
ਕਰ ਲਓ ਮਾੜਾ ਜਿਹਾ ਸਾਉਣ ਦਾ ਵੀ
ਹੋਰ ਉਧਰ ਹੀ
ਕੱਲ੍ਹ
ਨਿਬੇੜ ਦੋ।
ਕੰਮ ਨਿਬੇੜ ਭਾਈ, ਹੁਣ ਲਿਆਈਏ ਬਣਾ ਕੇ ਕੱਲ ਨੂੰ।
ਕੋਈ ਨਹੀਂ, ਚੱਲ ਕੱਲ੍ਹ ਨੂੰ ਦੇਖਦੇ
ਹੋਰ ਕਿਆ।
ਕੱਲ ਨੂੰ ਕੱਢ ਟਾਈਮ।
ਹਾਂ, ਕੱਲ੍ਹ ਨੂੰ ਕੱਢ ਕੇ ਨਾ ਟਾਈਮ, ਕੱਲ੍ਹ ਨੂੰ ਕਰਦੇ ਹਾਂ ਹੱਲ ਬਿਸਕੁਟਾਂ।
ਹੋਰ ਕਿਆ।
ਕੱਲ੍ਹ ਨੂੰ ਜੇ ਚੱਲ ਮੇਰਾ ਨਾ ਵੀ ਟਾਈਮ ਲੱਗਿਆ ਤਾਂ ਬਾਈ ਨੂੰ ਲੈ ਜਿਓ ਨਾਲ।
ਹੈਂ?
ਮਾਲਾ ਕਰਾ ਲਓ ਯਾਰ, ਉੱਥੇ ਮਾੜਾ ਜਿਹਾ ਆਰਡਰ ਦੇ ਕੇ।
ਬੰਟੀ ਬੰਟੀ ਦਾ ਕਿਹੜਾ ਟਾਈਮ ਹੁੰਦਾ ਏ?
ਹੂੰ।
ਇੱਕ ਵਾਰ ਛੱਡੇ ਆਈ ਤੂੰ ਛੱਡ ਕੇ ਆ ਜਾ ਬਸ, ਅਗਲਾ ਬਣਾ ਲੂਗੇ ਜਾਂ ਫੋਨ ਕਰ ਦੂੰਗੇ, ਭਾਈ ਆ ਜਾਓ ਲੈ ਜਾਓ।
ਤੁਸੀਂ ਆਰਡਰ ਦੇ ਕੇ ਉਹ ਕਰ ਲਿਓ। ਉੱਥੇ ਬੈਠਣਾ ਵੀ ਪੈਂਦਾ।
ਚੱਲ ਦੇਖ ਲੈ।
ਹੋਰ ਕਿਆ ਨਹੀਂ ਬੈਠਣਾ ਪੈਂਦਾ।
ਉਹ ਬੈਠਣਾ ਦਾ ਤਾਂ ਪੈਂਦਾ ਵੀ ਜੇ ਬੰਦੇ ਨੇ ਦੇਖਣਾ ਹੈ ਵੀ ਹਾਂ ਵੀ ਸਮਾਨ ਸਾਰਾ ਸਹੀ ਪਾਇਆ।
ਵੀ ਪਾਇਆ ਤਾਂ ਬੈਠਣਾ ਪੈਂਦਾ।
ਹਾਂ, ਸਵੇਰੇ ਮੰਮੀ ਦਾ ਫੋਨ ਆ ਗਿਆ, ਮੰਮੀ ਮਾਲ ਵਾਲੀ ਦਾ।
ਹਾਂ।
ਮੰਮੀ ਕਹਿੰਦੀ ਮੈਂ ਕਹਿੰਦੀ ਨਾਨੀ ਦੀ ਗੱਲ ਕਰਦੀ ਸੀ, ਕਹਿੰਦੀ ਮੰਮੀ ਮੇਰੀ ਤੀ ਨਾ, ਕਹਿੰਦਾ ਮੇਰੀ, ਕਹਿੰਦੀ ਮੇਰੀ ਮੰਮੀ ਨੇ ਬੱਸਾਂ ਪਰ ਜਾਣਾ ਪਹਿਲਾਂ ਤਿੰਨ ਚਾਰ ਜਗ੍ਹਾ ਪਤਾ ਕਰਨਾ ਵੀ
ਅੱਛਾ।
ਹਾਂ, ਨਾਨੀ ਨੂੰ ਬਹੁਤ ਹੁੰਦਾ।
ਵੀ ਭਾਈ ਕਿੱਥੇ ਵਧੀਆ ਬਣਦੇ ਆ।
ਹਾਂ,
ਫੇਰ ਕਹਿੰਦੀ ਵੀ ਮੰਮੀ ਨੇ ਉਹ ਕਰਨਾ, ਨਾਨੀ ਨੇ ਵੀ ਦੇਖਿਆ ਵੀ ਹਾਂ ਭਾਈ ਵੀ ਫਲਾਣੀ ਜਗ੍ਹਾ ਵਧੀਆ ਬਣਦੇ ਆ।
ਅੱਛਾ।
ਕਹਿੰਦੀ ਉਹਨਾਂ ਵਿਚਾਰੀ ਨੇ ਸ਼ਾਮ ਨੂੰ ਆਣਾ, ਬਿਸਕੁਟ ਨਾਲ ਲੈ ਕੇ ਹੀ ਆਣਾ ਬਿਸਕੁਟ ਬਣਵਾ ਕੇ, ਕੋਲ ਬੈਠ ਕੇ ਬਣਵਾਉਣੇ ਆ ਨਾ
ਅੱਛਾ। ਲੈ ਫਿਰ ਸਮਾਨ ਵੀ ਗੱਲ ਚੱਕੀ ਫਿਰ ਜਾਣਾ ਹੈ, ਪਹਿਲਾਂ
ਨਾਨੀ ਨੂੰ ਬਹੁਤ ਹੁੰਦਾ।
ਸਮਾਨ।
ਪਹਿਲਾਂ ਪਤਾ ਕਰਕੇ ਆਉਣਾ।
ਹਾਂ, ਪਹਿਲਾਂ ਪਤਾ ਕਰਕੇ ਆ ਕੇ ਸਮਾਨ ਲੈ ਜਾਣਾ, ਫੇਰ ਕਿਤੇ ਜਾ ਕੇ ਮਤਲਬ ਕੋਲ ਬੈਠ ਕੇ ਬਣਵਾ।
ਹੂੰ। ਉਹ ਚਾਹੀਦਾ ਤਾਂ ਇੱਕਣ ਹੀ ਆ ਫਿਰ, ਐ ਨਹੀਂ ਨਾ ਪਤਾ ਲੱਗਦਾ ਅਗਲੇ ਨੇ ਕਿਆ ਪਾਇਆ ਵਿੱਚ, ਅਗਲਾ ਅੱਗੇ ਚੀਜ਼ਾਂ ਬਾਜੀ ਰੱਖ ਲੈਂਦੇ ਵਿੱਚ।
ਹਾਂ, ਉਹੀ ਤਾਂ ਗੱਲ ਆ। ਉਹ ਨਾਲੇ ਸਿਆਣੇ ਹਜੇ ਹੁਣ ਵਾਲੇ ਘੋਲ ਕਰ ਦਿੰਦੇ ਮੰਮੀ, ਪਹਿਲਾਂ ਵਾਲੇ ਸਿਆਣੇ ਬੰਦੇ ਕਿੱਥੇ ਘੋਲ ਕਰਦੇ ਤੇ।
ਐ ਹੁੰਦਾ ਵੀ ਜੇ ਕੋਲ ਬੈਠ ਕੇ ਪਵਾ ਲੂੰਗੇ ਨਾ। ਨਾ ਮੈਂ ਤਾਂ ਆਪ ਨਹੀਂ ਭਾਈ।
ਸੁਣਦੇ ਨਹੀਂ, ਸੁਣਦੇ ਨਹੀਂ। ਇੱਕ ਬੰਦਾ ਬੋਲਣਾ ਚਾਹੁੰਦਾ ਥੋੜਾ ਜਿਹਾ ਵੀਡੀਓ 'ਚ, ਉਹਨੂੰ ਵੀ ਮੌਕਾ ਦਿੱਤਾ ਜਾਵੇ।
ਹਾਂ। ਕੌਣ?
ਆ ਜਾਓ ਜੀ, ਆ ਜਾਓ, ਆ ਜਾਓ।
ਆ ਜਾਓ ਜੀ।
ਮੈਡਮ ਜੀ, ਪਾਪਾ ਜੀ ਨੇ ਆਪਣੇ ਵਿਚਾਰ ਦੇਣੇ ਥੋੜੇ ਜਿਹੇ, ਸੁਣ
ਹਾਂ।
ਹਾਂਜੀ।
ਲਓ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਭਾਈ ਅੱਜ ਕੱਲ੍ਹ ਤਾਂ ਰਸੋਈਏ ਦਾ ਖਰਚੇ ਚਲਾਉਣਾ ਔਖਾ ਹੋਇਆ ਵਾ। ਜਿਹੜੇ ਮੇਨ ਚ ਗੱਲ ਆ, ਅੱਜ ਕੱਲ੍ਹ ਦੀਆਂ ਸਰਕਾਰਾਂ ਨਹੀਂ ਸੋਚਦੀਆਂ ਵੀ ਜਿਹੜਾ ਛੋਟਾ ਆਦਮੀ ਆ, ਬੜੇ ਬੰਦਿਆਂ ਨੂੰ ਚੱਕੀ ਜਾਂਦੇ ਆ, ਜਿਹੜਾ ਛੋਟੇ ਬੰਦੇ ਉਹਨਾਂ ਨੂੰ ਕੁਚਲੀ ਜਾਂਦੇ ਆ।
ਹਾਂ, ਇਹ ਵੀ ਗੱਲ ਠੀਕ ਆ ਪਾਪਾ ਜੀ। ਹਾਂ, ਕੁਚਲੀ ਜਾਂਦੇ ਆ, ਸਹੀ ਗੱਲ ਆ।
ਹੈਂ। ਹਾਂ ਬਈ, ਮਾੜੇ ਮੋਟੇ ਛੋਟੇ ਬੰਦਿਆਂ ਕਣੀ ਵੀ ਦੇਖੋ।
ਹੂੰ, ਵੀ ਮਹਿੰਗਾਈ ਘਟਾਓ।
ਮਹਿੰਗਾਈ ਘਟਾਓ।
ਹੂੰ।
ਇਹ ਸਰਕਾਰਾਂ ਮਾਰਨ ਪਰੇ ਲੱਗੀਆਂ ਵੀਆਂ ਹੈਂ, ਬਈ ਜੇ ਛੋਟੇ ਬੰਦਿਆਂ ਨੂੰ ਉਹੀ ਕੁਚਲ ਦਈਏ।
ਠੀਕ ਆ, ਬਿਲਕੁਲ ਬਿਲਕੁਲ।
ਭਗਵੰਤ ਮਾਨ ਸਿੰਘ ਨੂੰ ਮੇਰੀ ਬੇਨਤੀ ਹੈ ਜੀ, ਬਜਟ ਪਾਸ ਕੀਤਾ ਜਾਵੇ
ਮਹਿੰਗਾਈ
ਹੈਂ।
ਜੀ।
ਵੀ ਸਬਜ਼ੀਆਂ ਦਾ ਰੇਟ ਘਟਾਓ।
ਸਾਡੀ ਪਾਪਾ ਜੀ ਦੀ ਪੁਕਾਰ ਸੁਣੀ ਜਾਵੇ,
ਕੋਈ ਕੋਈ ਕਿਸੇ ਪਾਸਾ ਕੋਈ ਖਿਆਲ ਹੀ ਨਹੀਂ ਕਰਦਾ।
ਹਾਂ।
ਸੰਸਦ ਵਿੱਚ ਉਠਾਇਆ ਜਾਵੇ ਪਾਪਾ ਜੀ ਨੂੰ।
ਹੈਂ। ਹਾਂ।
ਕਹਿੰਦੇ ਤੇਲ ਵੀ ਮਹਿੰਗਾ ਹੋ ਜਾਣਾ।
ਐਸਾ ਮਹਿੰਗਾਈ ਨਾ ਹੁਣ ਦੁਨੀਆ ਦਾ ਤਾਂ ਟਿਕਾਣਾ ਹਿਲਾਇਆ ਪਿਆ।
ਨਹੀਂ, ਮਹਿੰਗਾਈ ਤਾਂ ਬਾਈ ਵਾਕਿਆ ਸਹੀ ਗੱਲ ਆ ਮਹਿੰਗਾਈ। ਹਾਂ, ਬਿਲਕੁਲ ਬਿਲਕੁਲ।
ਹਾਂ, ਰੋਟੀ ਚਲਾਉਣੀ ਬੜੀ ਔਖੀ।
ਅੱਜ ਤਾਂ ਜੀ ਮੈਂ ਕਹਿੰਦੀ ਜੇ ਧਨੀਏ ਦੀ ਗੁੱਛੀ ਵੀ ਲੈਣ ਜਾਓ 10 ਰੁਪਏ ਦੀ ਇੰਨੀ ਕੁ ਮਿਲਦੀ ਆ।
ਹਾਂ,
10 ਰੁਪਏ ਦੀ, 20 ਰੁਪਏ ਦੀ ਗੁੱਛੀ ਆ ਹੁਣ।
20
20 ਰੁਪਏ ਦੀ ਲੈ ਲਓ।
ਹੁਣ ਤਾਂ ਧਨੀਏ ਦੀ ਗੁੱਛੀ ਵੀ ਖਰੀਦਣੀ ਵੀ ਔਖੀ ਹੋਈ ਵੀ, ਉਹ ਵੀ
ਰੁਪਏ ਦੀ ਮਿਲੀ ਹੈ।
ਹਾਂ, ਜਿਹੜੇ ਵਿਚਾਰਾ ਦਿਹਾੜੀਦਾਰ ਬੰਦਾ ਉਹਦੇ ਵਾਸਤੇ ਬੜਾ ਔਖਾ।
20 ਰੁਪਏ ਦੀ ਕਰਤੀ। ਜਿਹੜਾ ਦਿਹਾੜੀ ਬੰਦਾ ਉਹ ਕਿੱਥੇ ਤੇ ਰੋਟੀ ਆਪਣਾ ਖਿਲਾਵੇ ਬੱਚਿਆਂ ਨੂੰ?
ਕਿਆ ਕਰੂਗਾ ਉਹ, ਕਿੰਨੇ ਕ ਪੈਸੇ ਕਮਾਊਗਾ, ਕਿੰਨੇ ਕ ਖਾਊਗਾ ਉਹ, ਕਿਆ ਲਿਆਊਗਾ 500 ਵਿੱਚ ਤੇ?
ਹਾਂ, ਉਹਦੇ ਉਹਦੇ ਹਾਂ, ਉਹਦੇ ਵਾਸਤੇ ਬੜਾ ਔਖਾ ਕੰਮ।
ਹਾਂ, ਉਹ ਕਿਆ ਕਰੂਗਾ ਵਿਚਾਰਾ? 500 ਵਿੱਚ ਸਬਜ਼ੀ ਵੀ ਲਿਆਊਗਾ, 500 ਵਿੱਚ ਤੇ ਆਟਾ ਵੀ ਲਿਆਊਗਾ, ਚੌਲ ਵੀ ਲਿਆਊਗਾ, ਹੈ ਲੂਣ ਮਿਰਚ ਵੀ ਲਿਆਊਗਾ, ਕਿਆ ਕਰੂਗਾ ਉਹ 500 ਵਿੱਚ?
ਬਿਲਕੁਲ ਬਿਲਕੁਲ। ਹਾਂ, ਸਹੀ ਗੱਲ ਆ। ਮੁਸ਼ਕਲ ਆ।
ਐਨੀ ਮਹਿੰਗਾਈ ਕਰੀ ਪਈ ਹੈ ਸਰਕਾਰ ਨੇ।
ਆਟਾ ਖਰੀਦਣਾ ਔਖਾ ਹੋਇਆ ਵਾ ਹੁਣ
ਹੋਰ।
ਹਾਂ।
ਦੁਨੀਆ ਆਟਾ ਖਰੀਦਣਾ, ਆਟਾ ਵੀ 50 ਰੁਪਏ ਕਰਿਆ ਵਾ।
ਹਾਂ।
ਕੌਣ ਆਊਗਾ?
ਗਿੱਧਾ ਪਾਏ ਤੇ ਕੌਣ ਆਊਗਾ?
ਨਾਨੇ ਆਉਂਗੇ।
ਨਾਨੇ ਆਉਂਗੇ ਕਿ ਮਾਮੇ ਆਉਂਗੇ? ਕੌਣ ਆਊਗਾ ਗੀਤਾ ਪਾਏ ਤੇ?
ਨਾਨੇ।
ਮਾਮਾ ਆਊਗਾ ਕਿ ਤੇਰਾ ਨਾਨਾ ਆਊਗਾ?
ਦੱਸ ਫਿਰ, ਝੱਗੀ ਨਹੀਂ ਚੱਕੀ।
ਇਹਦੇ ਨਾਨੇ ਹੀ ਆਉਂਦੇ, ਦੋਹੇ ਮਾਮੇ ਬੀਜੀ ਆ।
ਮਾਮੇ ਆਉਂਗੇ। ਸਿੱਟ ਦੇ ਮੇਰੇ ਕੋ, ਸਿੱਟ ਦੇ।
ਗਿੱਧਾ।
ਇਹ ਤੇਰੇ ਮਾਮੇ ਨਹੀਂ ਆਉਂਦੇ ਹੈਗੇ, ਮਾਮੇ ਬੀਜੀ ਬਹੁਤ ਆ, ਨਾਨੇ ਨਾਨੇ ਆਉਂਦੇ ਆ।
ਗਿੱਧਾ ਪਾਓ।
ਪੁੱਤ ਕਹੀਂ ਗਿੱਧਾ ਪਾਓ, ਮਾਮੇ ਆਉਂਗੇ।
ਆਉਂਗੇ, ਗਿੱਧਾ ਪਾਓ ਕੁੜੀਓ, ਮਾਮੇ ਆਉਂਗੇ।
ਲਓ ਜੀ, ਹੁਣ ਸਬਜ਼ੀ ਭਾਈ ਸਾਡੀ ਕੜੀ ਗਈ ਬਣ। ਨੂਰ ਕਹਿੰਦੀ ਪਹਿਲਾਂ ਮੈਨੂੰ ਟੇਸਟ ਕਰਾਓ।
ਖਿਲਾ ਦਈਏ।
ਗਰਮ ਤਾਂ ਨਹੀਂ ਮੰਮੀ?
ਨਾ।
ਨੂਰੂ ਜੰਮੀ।
ਇੱਧਰ ਮੇਰਾ ਪੁੱਤ ਵੀ ਮੂੰਹ ਹਿਲਾਉਂਦਾ।
ਇੱਧਰ ਭਾਈ ਸਾਡਾ ਲੱਡੂ ਵੀ ਬੈਠਾ ਏ। ਓ ਲੱਡੂ।
ਖਾਈਏ ਅਸੀਂ ਸੌਣ ਵਾਲੀ ਕੜੀ।
ਹਾਂਜੀ ਮਾਤਾ ਜੀ।
ਖਾਈਏ ਸੌਣ ਵਾਲੀ ਕੜੀ।
ਹੁਣ ਸੌਣ ਵਾਲੀ ਕੜੀ ਟੇਸਟ ਕਰਕੇ ਦੱਸੂਗੇ ਮਾਤਾ ਜੀ ਕਿਹੋ ਜੀ ਬਣੀ।
ਬਹੁਤ ਵਧੀਆ।
ਹੈਂ?
ਚੁਰਚੁਰੀ।
ਹਾਂ।
ਹਾਂ, ਠੀਕ ਆ।
ਐਨ ਉਹ ਰੰਗ ਰੁੰਗ ਵੀ ਐਨ ਭਾਈ ਵਧੀਆ, ਬਹਿ ਜਾ ਬਹਿ ਜਾ ਹੋ ਗਈ ਹੈ।
ਰੰਗ ਵੀ ਵਧੀਆ, ਹਾਂ, ਬਹੁਤ ਵਧੀਆ।
ਹਾਂ, ਕਿਆ ਬਾਤ ਹੈ, ਬਹੁਤ ਵਧੀਆ ਕਹਿੰਦੀ।
ਅੱਜ ਬੜੀ
ਕਹਿੰਦੀ ਵਧੀਆ
ਕਹੀਂ ਪੁੱਤ ਕਹੀਂ, ਕਹਿੰਦੀ ਬਹੁਤ ਵਧੀਆ।
ਤੇ ਵਧੀਆ, ਬਹੁਤ ਵਧੀਆ ਕਹਿੰਦੇ ਤੇ ਬਹੁਤ ਵਧੀਆ ਭਾਈ।
ਬਹੁਤ ਵਧੀਆ। ਲੱਡੂ ਜਿਹਾ। ਓਏ ਤੂੰ ਕਿਆ ਕਰਦਾ?
ਲੈ ਮੇਰੇ ਨਹੀਂ, ਮੇਰੇ ਪੁੱਤ ਨੇ ਖਾਣੀ
ਤੂੰ ਕਿਆ ਕਰਦਾ ਯਾਰ? ਤੂੰ ਕਿਆ ਕਰਦਾ ਦੱਦ
ਆਲੂ। ਨੂਰ ਨੇ ਭਾਈ ਪਹਿਲਾਂ ਖਾ ਲਏ,
ਉਹ ਤਾਂ ਕਹਿੰਦਾ ਮੈਂ
ਹੈਂ?
ਤੇਰੇ ਆਉਣ ਤੋਂ ਪਹਿਲਾਂ ਨੂਰ ਨੇ ਆਲੂ ਖਾ ਲਏ।
ਅੱਛਾ,
ਹੋਰ
ਮਾਰ ਲਿਆ।
ਝੱਟ ਲਾ ਤੀ ਆਲੂਆਂ ਪਰ ਝੱਟ ਲਾ ਤੀ।
ਆਲੂ ਚੱਕ ਗਈ। ਮੈਂ ਠੰਡੀ ਕਰਨੀ ਐ ਕਰਕੇ ਦਾਦੀ ਆਲੂ, ਦਾਦੀ ਆਲੂ, ਤਾਂ ਹੀ ਮੈਂ ਪਾਣੀ ਪੀਣ ਗਈ ਸੀ ਬਾਹਰ ਕੜੀ ਖਾ ਕੇ।
ਹਾਂ, ਅੱਛਾ ਠੀਕ ਆ। ਉਹ ਹਜੇ ਵੀ ਆਲੂ ਆਲੂ ਕਰੀ ਜਾਂਦੇ।
ਆਲੂ ਖਤਮ ਹੋ ਗਏ। ਆਲੂ ਤੈਂ ਖਾ ਤਾਂ ਲਏ ਆਲੂ।
ਆਲੂ ਤਾਂ ਇੰਨੇ ਖਾਂਦੀ ਆ ਨਾ ਜੀ ਇਹ, ਆਲੂਆਂ ਦੀ ਇੰਨੀ ਸ਼ੌਕੀਨ ਆ ਵੀ ਗੱਲੇ ਛੱਡ ਦੋ।
ਇਹ ਗਠੇ ਆ, ਆਲੂ ਨਹੀਂ ਹੈਗੇ
ਪੁੱਤ ਇਹਦਾ ਪਿਆਜ਼ ਆ,
ਗਠੇ।
ਬੀਬੀ ਵੈਸੇ ਅੱਜ ਤੁਸੀਂ ਰੋਟੀ ਕਰੀ, ਪੁੱਛੋ ਕਾਹਤੇ?
ਆਲੂ ਨਹੀਂ ਹੈਗੇ ਇਹ।
ਅੱਜ ਤੁਹਾਨੂੰ ਕੜੀ ਬਣਾਉਣੀ ਨਹੀਂ ਚਾਹੀਦੀ, ਪੁੱਛੋ ਕਾਹਤੇ?
ਆ
ਮੈਂ ਬਿਮਾਰ ਤੀ, ਮੈਨੂੰ ਠੀਕ ਤਾਂ ਹੋ ਲੈਣ ਦੀ, ਫੇਰ ਮੈਂ ਚਾਅ ਨਾਲ ਖਾਂਦੀ।
ਕੋਈ ਠੀਕ ਹੋ ਜਾਣਾ ਤਾਂ ਕੜੀ ਦੇਖ ਕੇ ਤੇ ਆਪੇ ਠੀਕ ਹੋ ਜਾਣਾ।
ਤਾਂ ਹੁਣ ਖਾ ਲੈਣੇ ਆ, ਹੋ ਜਾਣਾ ਠੀਕ। ਕੜੀ ਚੌਲ ਦੇਖ ਕੇ ਤਾਂ ਠੀਕ ਹੋ ਜਾਣਾ।
ਕਿਆ ਪਤਾ ਅੱਜ ਸਪੈਸ਼ਲ ਤਾਂ ਹੀ ਬਣੇ ਹੋਵੇ ਕੜੀ ਚੌਲ।
ਹੋਰ ਕਿਆ ਹੋ ਸਕਦਾ, ਇਹ ਵੀ ਦੀਦੀ ਦੀ ਸੋਚ ਹੋ ਸਕਦਾ।
ਹਾਂ,
ਹਾਂ
ਮੈਂ ਆਪੇ ਠੀਕ ਹੋ ਜਾਣਾ, ਕੜੀ ਰਸੋਈ ਨਹੀਂ ਜਾਣਾ ਭੱਜੀ ਪਾਉਣ ਕੜੀ।
ਉਹ ਤਾਂ ਆਲੂ ਨਹੀਂ ਹੈਗੇ।
ਹਾਂ, ਨਾ ਨਾ ਠੀਕ ਆ।
ਕੜੀ ਚੌਲ
ਲੈ ਹੁਣ ਤੂੰ ਵੀ ਖਾ ਕੇ ਦੇਖ ਲੈ ਭਾਈ।
ਇਹ ਲੱਡੂ ਵੀ ਸਾਡਾ ਬੈਠਾ। ਓਏ ਓਏ ਗੰਦੇ ਬੱਚੇ ਆ ਜੀਭਾਂ ਕੱਢੀ ਜਾਂਦਾ।
ਦੇਖੀ ਮੂੰਹ ਹਿਲਾਉਂਦਾ।
ਟੇਢਾ ਕਿੱਕਣਾ ਬੈਠਾ ਵੀ
ਉਰੇ ਬਿਠਾਉਂਦੀ ਆ ਮੈਂ, ਖਿਸਕ ਕੇ ਬਿਠਾ ਦਿੰਦੀ।
ਉਹ ਬਿੰਗੇ ਜਿਹਾ,
ਖਿਸਕਦਾ ਤਾਂ ਬਹੁਤ ਆ ਇਹ।
ਮੈਂ ਬਿਠਾਇਆ ਇਹਨੂੰ, ਮੈਂ ਬਿਠਾ ਕੇ ਦੇਖਾਂ ਬੈਠਾ, ਮੂਰੇ ਨੂੰ ਉਲਟ ਗਿਆ।
ਛਾਲ ਇੱਕ ਛਾਲ ਇੱਕੇ ਲਖਤ ਮਾਰਦਾ ਪਿੱਛੇ ਨੂੰ ਕਈ ਵਾਰ।
ਉਹ ਬਿੰਗੇ ਜਿਹਾ।
ਉੱਤੇ ਬਹਿ ਜਾ।
ਲੈ ਪੁੱਤ,
ਨਹੀਂ ਹਜੇ ਕਿੱਥੇ ਬੈਠਣਾ ਇਹਨੇ। ਉਹ ਭੱਜਦਾ ਨਾ ਚੀਜ਼ ਚੱਕਣੇ ਨੂੰ ਭੱਜਦਾ ਫੇਰ ਗਾਹਾਂ ਨੂੰ ਫਿਰ।
ਉਹ ਰੈੱਡ ਚੁੰਨੀ ਲੈਣੀ ਆ ਉਹਨੇ, ਲੈ ਲੈ ਲਓ, ਲੈ ਲਓ ਮੇਰਾ ਪੁੱਤ, ਲੈ ਲਓ।
ਉਹ ਚੀਜ਼ ਚੱਕਣੇ ਨੂੰ ਭੱਜਦਾ ਫਿਰ।
ਸਾਰੀ ਉਹ
ਫੋਨ ਨੂੰ ਆ ਭੱਜਦਾ।
ਹਾਂ, ਤਾਂ ਹੀ ਫਿਰ ਗਾਹਾਂ ਨੂੰ ਗਿਰ ਜਾਂਦਾ, ਆਹੀ ਚੱਕਰ ਆ।
ਜੇ ਕੋਲੀ ਦੀ ਭਾਂਡਾ ਦੀ ਕਹੂਗਾ, ਰਹੂਗਾ ਵੀ ਮੇਰੇ ਮੂੰਹ 'ਚ ਨਹੀਂ ਪਾਉਂਦੇ, ਆਏ ਦੇਖੀ ਜਾਂਦਾ ਮੂੰਹ ਤੇ ਜਾਂ ਪਾਓ, ਇੱਕ ਦੇਖੀ ਜਾਊਗਾ।
ਇਹ ਬਹੁਤ ਹੱਸਦਾ, ਮੈਂ ਥੋੜਾ ਜਿਹਾ ਬੜਾ ਹੋ ਜਾ ਤੈਨੂੰ ਦੇਖ।
ਹਾਂ।
ਨੂਰ ਗਨੀ ਨੂੰ ਬਹੁਤ ਹੱਸਦਾ ਦੇਖ।
ਹਾਂ, ਨੂਰ ਕੰਨੀ ਦਾ ਬੂਆ ਬਹੁਤ ਹੱਸਦਾ, ਖੁਸ਼ ਹੋ ਜਾਂਦਾ।
ਹੋਰ।
ਹਾਂ।
ਪੁੱਤ ਗਿਰ ਨਾ ਜਾਏ।
ਚਲੋ ਜੀ ਫਿਰ ਠੀਕ ਆ, ਹੁਣ ਅਗਲੇ ਵਲੌਗ 'ਚ ਮਿਲਦੇ ਆ।
ਲੈ ਤੂੰ ਵੀ ਦੇਖ ਲੈ ਖਾ ਕੇ।
ਬਸ ਮਾਤਾ, ਤੈਂ ਖਾ ਲਈ, ਮੈਂ ਖਾ ਲਈ, ਕੀ ਗੱਲ ਆ।
ਹਾਏ ਹਾਏ।
ਤਾਂ ਸਹੀ ਬੱਲੇ ਬੱਲੇ ਕਰਾਈ
ਮੰਮੀ, ਆ ਗੱਲ ਤਾਂ ਦਿਲ ਚੀਰਤਾ।
ਲਾਈ ਪਈ ਗੱਲੇ ਬੱਲੇ ਬੱਲੇ।
ਹਾਂ।
ਹੁਣ ਇਕੱਠੀ ਖਾਣਗੇ ਕੜੀ ਚ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਓਕੇ ਫਿਰ, ਬਾਏ ਬਾਏ।